ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਨੇ ਸਿਰਲੇਖ ਤੇ ਦੇਖਿਆ ਹੈ ਕਿ ਅੱਜ ਆਪਾਂ ਬਾਬਾ ਪ੍ਰੇਮਾਨੰਦ ਜੀ ਉਹਨਾਂ ਦੇ ਜੀਵਨ ਦੀ ਸੱਚਾਈ ਬਾਰੇ ਗੱਲ ਕਰ ਰਹੇ ਹਾਂ। ਜਿਸ ਤਰ੍ਹਾਂ ਆਪ ਸਾਰੇ ਬਾਬਾ ਪ੍ਰੇਮਾਨੰਦ ਜੀ ਤੋਂ ਭਲੀ ਭਾਂਤ ਵਾਕਫ ਹੋ, ਕਿਉਂਕਿ ਅੱਜ ਕੱਲ੍ਹ ਉਹਨਾਂ ਦੇ ਸਤਸੰਗ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਸੁਣਨ ਨੂੰ ਮਿਲਦੇ ਨੇ, ਕਿਉਂਕਿ ਇਸ ਤਰ੍ਹਾਂ ਦੇ ਜੋ ਸੱਚੇ ਸੇਵਕ ਨੇ, ਸੱਚੇ ਜਨ ਨੇ, ਸੱਚੇ ਸੰਤ ਨੇ, ਉਹ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਹੋ ਸਕਦਾ ਇਸ ਤਰ੍ਹਾਂ ਦੇ ਸੰਤ ਜਨ ਪੁੱਜੇ ਹੋਏ ਗੁਰਮੁਖ ਪਿਆਰੇ ਬਹੁਤ ਹੋਣ, ਪਰ ਜੋ ਸਾਡੇ ਸਾਹਮਣੇ ਆਉਂਦੇ ਨੇ, ਜਿਨ੍ਹਾਂ ਤੋਂ ਅਸੀਂ ਵਾਕਫ ਹੋ ਰਹੇ ਹਾਂ, ਉਸ ਤਰ੍ਹਾਂ ਦਾਸੀ ਗੱਲ ਕਰ ਰਹੀ ਹੈ। ਜਿਵੇਂ ਜਿਵੇਂ ਦਾਸੀ ਨੇ ਬਾਬਾ ਜੀ ਦੇ ਸਤਸੰਗ ਸਰਵਣ ਕੀਤੇ ਨੇ ਜਾਂ ਜਦੋਂ ਸੰਗਤ ਦੇ ਵਿੱਚ ਕੋਈ ਪ੍ਰਸ਼ਨ ਪੁੱਛੇ ਜਾਂਦੇ ਨੇ, ਵਿਚਾਰਾਂ ਹੁੰਦੀਆਂ ਨੇ, ਉਹਦੇ ਆਧਾਰ 'ਤੇ ਦਾਸੀ ਆਪ ਜੀ ਦੇ ਨਾਲ ਇਹਨਾਂ ਦੇ ਜੀਵਨ ਦੀ ਸੱਚਾਈ ਸਾਂਝੀ ਕਰਨਾ ਚਾਹੁੰਦੀ ਹੈ। ਬਾਬਾ ਜੀ ਦੇ ਜੋ ਇਹਨਾਂ ਦਾ ਸਮਾਜਿਕ ਜੀਵਨ ਹੈ, ਉਹਦੇ ਬਾਰੇ ਦਾਸੀ ਨੂੰ ਪਤਾ ਨਹੀਂ ਹੈ, ਕਿਉਂਕਿ ਦਾਸੀ ਨੇ ਉਹਦੇ ਬਾਰੇ ਕੁਛ ਜਾਣਿਆ ਨਹੀਂ ਹੈ। ਪਰ ਜੋ ਇਹਨਾਂ ਦਾ ਅਧਿਆਤਮਿਕ ਜੀਵਨ ਹੈ, ਜਿਸ ਤਰ੍ਹਾਂ ਸੰਗਤ ਜੀ ਆਪਾਂ ਸਾਰੇ ਜਾਣਦੇ ਹਾਂ ਕਿ ਬਾਬਾ ਜੀ ਨੂੰ ਕਿਡਨੀ ਦਾ ਰੋਗ ਹੈ, ਪਰ ਉਸ ਰੋਗ ਹੋਣ ਦੇ ਬਾਵਜੂਦ ਵੀ ਉਹ ਕਿੰਨੇ ਆਨੰਦ ਵਿੱਚ ਰਹਿੰਦੇ ਨੇ, ਉਹ ਕਿਸ ਤਰ੍ਹਾਂ ਹਮੇਸ਼ਾ ਪਰਮੇਸ਼ਰ ਦੀ ਗੱਲ ਕਰਦੇ ਨੇ, ਨਾਮ ਦੀ ਗੱਲ ਕਰਦੇ ਨੇ। ਕਦੇ ਅਸੀਂ ਉਹਨਾਂ ਨੂੰ ਆਪਦੇ ਰੋਗ ਬਾਰੇ ਕਿੰਤੂ ਪਰੰਤੂ ਕਰਦੇ ਜਾਂ ਪਰਮੇਸ਼ਰ ਨੂੰ ਉਲਾਮਾ ਦਿੰਦੇ ਨਹੀਂ ਸੁਣਿਆ। ਹਮੇਸ਼ਾ ਉਹਨਾਂ ਦੇ ਚਿਹਰੇ 'ਤੇ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ, ਅਲੱਗ ਤਰ੍ਹਾਂ ਦਾ ਆਨੰਦ ਹੈ। ਇਹ ਉਹੀ ਕਰ ਸਕਦਾ ਹੈ ਜਿਸ ਜੀਵ ਨੇ ਜੀਵਨ ਦੀ ਅਸਲੀਅਤ ਨੂੰ ਸਮਝ ਲਿਆ ਹੈ, ਜਿਹਦੇ ਬਾਰੇ ਗੁਰਬਾਣੀ ਵਿੱਚ ਬਹੁਤ ਜਗ੍ਹਾ ਆਉਂਦਾ ਹੈ ਕਿ ਜੋ ਅਸਲੀ ਤੱਥ ਹੈ ਜੀਵਨ ਦਾ, ਸੱਚਾ ਤੱਥ, ਉਹਨੂੰ ਸਮਝ ਲਿਆ। ਕਈ ਦਫਾ ਉਹ ਕਹਿੰਦੇ ਨੇ ਕਿ ਵੀ ਮੈਂ ਹੁਣ ਜਾਣ ਲਈ ਤਿਆਰ ਹਾਂ, ਜਦੋਂ ਵੀ ਮੈਨੂੰ ਬੁਲਾਵਾ ਆਏ ਤਾਂ ਮੈਨੂੰ ਖੁਸ਼ੀ ਹੋਊਗੀ। ਇਹ ਕੌਣ ਕਹਿੰਦਾ ਹੈ? ਜਿਸ ਨੇ ਜਾਣ ਲਿਆ ਕਿ ਇਹ ਜੀਵਨ ਸੁਪਨਾ ਹੈ, ਮੌਤ ਸੱਚ ਹੈ।
ਫਿਰ ਉਹਨਾਂ ਨੇ ਦੇਖੋ, ਠੀਕ ਹੈ ਕਿ ਉਹ ਸਾਡੇ ਵਾਂਗ ਗ੍ਰਹਿਸਤੀ ਨਹੀਂ ਹੈ ਅਤੇ ਉਹ ਸੰਨਿਆਸੀ ਨੇ, ਪਰ ਉਹਨਾਂ ਨੇ, ਆਪਾਂ ਹੋਰ ਵੀ ਬਹੁਤ ਸੰਨਿਆਸੀ ਸੁਣੇ ਨੇ ਜਿਨ੍ਹਾਂ ਨੇ ਆਪਣੇ ਆਸ਼ਰਮ ਬਣਾਏ ਨੇ, ਆਪਣੇ ਨਾਂ 'ਤੇ ਜਾਇਦਾਦਾਂ ਬਣਾਈਆਂ ਨੇ, ਉਹਨਾਂ ਦੇ ਇੱਦਾਂ ਸੁਣਨ ਦੇ ਵਿੱਚ ਕੋਈ ਨਹੀਂ ਆ ਰਿਹਾ। ਕਿਸੇ ਵੀ ਧਰਮ ਦਾ ਜੀਵ ਉਹਨਾਂ ਕੋਲ ਜਾਂਦਾ ਹੈ, ਉਹ ਸਭ ਦੇ ਨਾਲ ਇੱਕੋ ਜਿਹਾ ਵਿਵਹਾਰ ਕਰਦੇ ਨੇ। ਉਹਨਾਂ ਨੂੰ ਕੋਈ ਫਰਕ ਨਹੀਂ ਹੈ ਕਿ ਅਸੀਂ ਕਿਸ ਧਰਮ ਤੋਂ ਆ ਰਹੇ ਹਾਂ। ਜਦੋਂ ਜੀਵ ਉਸ ਪਰਮੇਸ਼ਰ ਦੀ ਕਿਰਪਾ ਸਦਕਾ ਉਸ ਅਵਸਥਾ 'ਤੇ ਪਹੁੰਚ ਜਾਂਦਾ, ਉੱਥੇ ਜਾ ਕੇ ਕੋਈ ਧਰਮ ਨਹੀਂ ਰਹਿ ਜਾਂਦਾ। ਜਿਸ ਤਰ੍ਹਾਂ ਆਪ ਜੀ ਨੇ ਗੁਰਬਾਣੀ ਦੇ ਵਿੱਚ ਜੋ ਵੀਰ ਭੈਣ ਸਹਿਜ ਪਾਠ ਕਰਦੇ ਨੇ, ਗੁਰਬਾਣੀ ਤੋਂ ਜਾਣੂ ਨੇ, ਕਿ ਇੱਕ ਅਵਸਥਾ ਉਹ ਆ ਜਾਂਦੀ ਹੈ ਜਿੱਥੇ ਕੋਈ ਬੋਲੀ ਨਹੀਂ ਰਹਿ ਜਾਂਦੀ, ਜਿੱਥੇ ਸੁੰਨ ਸਮਾਧ ਹੋ ਜਾਂਦੀ ਹੈ, ਜਿੱਥੇ ਕੁਛ ਸਾਨੂੰ ਬੋਲਣਾ ਨਹੀਂ ਪੈਂਦਾ। ਇੱਕ ਜਗ੍ਹਾ 'ਤੇ ਬਾਣੀ 'ਚ ਆਉਂਦਾ ਨਾ ਕਿ ਬਿਨ ਅੱਖਾਂ ਤੋਂ ਦੇਖਣਾ, ਬਿਨ ਅੱਖਾਂ ਤੋਂ ਦੇਖਣਾ, ਬਿਨ ਕੰਨਾਂ ਤੋਂ ਸੁਣਨਾ, ਬਿਨ ਪੈਰਾਂ ਤੋਂ ਚੱਲਣਾ, ਇਹ ਉਸ ਤਰ੍ਹਾਂ ਦੀ ਅਵਸਥਾ ਹੈ। ਉੱਥੇ ਜਾ ਕੇ ਜੀਵ ਦੇ ਲਈ ਕੋਈ ਇਹ ਨਹੀਂ ਰਹਿੰਦਾ ਕਿ ਇਹ ਧਰਮ ਹੈ, ਇਹ ਧਰਮ ਹੈ। ਉੱਥੇ ਸਿਰਫ ਇੱਕ ਰੱਬ ਦਾ ਧਰਮ ਰਹਿ ਜਾਂਦਾ, ਉੱਥੇ ਇੱਕ ਇਨਸਾਨੀਅਤ ਰਹਿ ਜਾਂਦੀ ਹੈ, ਹਿਊਮੈਨਿਟੀ ਰਹਿ ਜਾਂਦੀ ਹੈ। ਉੱਥੇ ਜਾ ਕੇ ਸਭ ਸ਼ਬਦ ਖਤਮ ਹੋ ਜਾਂਦੇ ਨੇ, ਸਭ ਕੁਝ ਖਤਮ ਹੋ ਜਾਂਦਾ। ਬੋਲਣਾ, ਦੇਖਣਾ, ਚੱਲਣਾ, ਸੁਣਨਾ, ਮਹਿਸੂਸ ਕਰਨਾ, ਸਭ ਕੁਝ ਖਤਮ ਹੋ ਜਾਂਦਾ। ਸਾਡੇ ਸੁਣਨ ਦੇ ਵਿੱਚ, ਦੇਖਣ ਦੇ ਵਿੱਚ ਦਾਸੀ ਆਪਣੇ ਵੱਲੋਂ ਕਹਿ ਰਹੀ ਹੈ ਕਿ ਇਸ ਤਰ੍ਹਾਂ ਦੇ ਸੰਤ ਜਨ, ਮਤਲਬ ਜਿਨ੍ਹਾਂ ਨੂੰ ਸੁਣਦੇ ਹੈ, ਇੱਕ ਬਾਊ ਜੀ ਹੋਏ ਨੇ, ਉਹਨਾਂ ਨੂੰ ਦਾਸੀ ਨੇ ਕਾਫੀ ਸੁਣਿਆ। ਹੋਰ ਕਈ ਜਿਸ ਤਰ੍ਹਾਂ ਬਾਬਾ ਬਹਾਦਰ ਸਿੰਘ ਜੀ ਕਾਨਪੁਰ ਵਾਲੇ, ਉਹਨਾਂ ਨੇ ਜੀਵਨ ਦੀ ਅਸਲੀਅਤ ਨੂੰ ਸਮਝ ਲਿਆ ਸੀ, ਪਰ ਬਹੁਤ ਘੱਟ ਸੁਣਨ ਦੇ ਵਿੱਚ ਆਉਂਦੇ ਨੇ। ਤੋ ਜਿਸ ਤਰ੍ਹਾਂ ਇਹ ਸਤਸੰਗ ਦੇ ਵਿੱਚ ਗੱਲਬਾਤ ਕਰਦੇ ਨੇ, ਪ੍ਰਚਾਰ ਕਰਦੇ ਨੇ, ਭਲੀ ਭਾਂਤ ਮਤਲਬ ਲੱਗ ਰਿਹਾ ਹੈ ਪਤਾ ਕਿ ਇਹਨਾਂ ਨੇ ਜੀਵਨ ਦੀ ਅਸਲੀਅਤ ਨੂੰ ਸਮਝ ਲਿਆ ਹੈ। ਕਿਤੇ ਇਹ ਇਹ ਨਹੀਂ ਕਹਿੰਦੇ ਕਿ ਮੈਂ ਇਹ ਬ੍ਰਹਿਮੰਡ ਦੀ ਸੈਰ ਕਰ ਆਇਆ, ਮੈਂ ਪਰਮੇਸ਼ਰ ਨੂੰ ਇਸ ਤਰ੍ਹਾਂ ਦਾ ਦੇਖ ਲਿਆ, ਜਾਂ ਮਤਲਬ ਮੇਰੇ ਵਿੱਚ ਇਹ ਕਰਾਮਾਤ ਆ ਗਈ, ਇਹ ਸਿੱਧੀ ਆ ਗਈ। ਇਹ ਉਹੀ ਜੀਵ ਇਹ ਗੱਲਾਂ ਕਰਦੇ ਨੇ ਜਿਨ੍ਹਾਂ ਨੇ ਅਜੇ ਤੱਕ ਅਸਲੀਅਤ ਨੂੰ ਨਹੀਂ ਜਾਣਿਆ ਹੁੰਦਾ।
ਕਈ ਦਫਾ ਇਸ ਤਰ੍ਹਾਂ ਗੱਲ ਕਰਦਿਆਂ ਕਿਸੇ ਵੀਰ ਭੈਣ ਦਾ ਮਨ ਦੁਖਿਆ ਹੋਵੇ, ਮੈਂ ਗੁਸਤਾਖੀ ਦੀ ਮਾਫੀ ਚਾਹੁੰਦੀ ਹਾਂ ਜੀ, ਪਰ ਸੱਚਾਈ ਇਹੀ ਹੈ ਕਿ ਉਹ ਜੀਵ ਜਿਸਨੇ ਪਰਮੇਸ਼ਰ ਦੀ ਰਹਿਮਤ ਸਦਕਾ ਉਹਦੀ ਖੇਡ ਨੂੰ ਸਮਝ ਲਿਆ, ਉਹਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਖਤਮ ਨੇ, ਉਹਦੇ ਲਈ ਕੋਈ ਧਰਮ ਨਹੀਂ ਰਹਿ ਜਾਂਦਾ, ਉਹ ਧਰਮ ਤੋਂ ਉੱਪਰ ਉੱਠ ਜਾਂਦਾ, ਉਹਦੇ ਲਈ ਪਰਮੇਸ਼ਰ ਹੀ ਇੱਕ ਧਰਮ ਰਹਿ ਜਾਂਦਾ। ਉਹਨੂੰ ਸਾਰੇ ਇੱਕ ਸਮਾਨ ਨੇ, ਉਹਨੂੰ ਆਪਣੇ ਸਰੀਰ ਦਾ ਮੋਹ ਵੀ ਨਹੀਂ ਰਹਿ ਜਾਂਦਾ। ਉਸ ਨੂੰ ਪਤਾ ਕਿ ਜੋ ਦੁੱਖ ਸੁੱਖ ਮਿਲ ਰਿਹਾ ਉਹ ਪਰਮੇਸ਼ਰ ਦੀ ਰਜ਼ਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਭਾਣਾ ਮੰਨਣਾ। ਇਹ ਵੀ ਦਾਤ ਤੇਰੀ ਦਾਤਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਨਾਨਕ ਭਗਤਾ ਸਦਾ ਵਿਗਾਸ। ਜੇ ਆਪਾਂ ਗੁਰਬਾਣੀ ਦੇ ਆਧਾਰ ਤੇ ਇਹਨਾਂ ਨੂੰ ਪਰਖੀਏ ਤਾਂ ਇਹ ਉਸ ਪਰਖ ਤੇ ਪੂਰੇ ਉਤਰਦੇ ਨੇ ਕਿ ਇਹਨਾਂ ਨੇ ਜੀਵਨ ਦੀ ਸੱਚਾਈ ਨੂੰ ਸਮਝ ਲਿਆ ਹੈ। ਇਹੀ ਬਾਬਾ ਪ੍ਰੇਮਾਨੰਦ ਜੀ ਦੇ ਜੀਵਨ ਦੀ ਸੱਚਾਈ ਹੈ ਜੋ ਦਾਸੀ ਆਪ ਜੀ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਸੀ ਕਿ ਸਾਨੂੰ ਵੀ ਨਾਮ ਦੇ ਲੜ ਲੱਗਣਾ ਚਾਹੀਦਾ, ਗੁਰਬਾਣੀ ਨਾਲ ਜੁੜਨਾ ਚਾਹੀਦਾ। ਜਿੰਨਾ ਜਿੰਨਾ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਸਾਡਾ ਨਾਮ ਦੇ ਵਿੱਚ ਪ੍ਰੇਮ ਪੈਂਦਾ। ਵੱਧ ਤੋਂ ਵੱਧ ਅਸੀਂ ਨਾਮ ਜਪੀਏ, ਉੱਠਦਿਆਂ, ਬੈਠਦਿਆਂ, ਚੱਲਦਿਆਂ, ਫਿਰਦਿਆਂ, ਜਿੰਨਾ ਵੀ ਅਸੀਂ ਉਸ ਪਰਮੇਸ਼ਰ ਦਾ ਨਾਮ ਜਪ ਸਕਦੇ ਹਾਂ, ਜਿੰਨਾ ਵੀ ਅਸੀਂ ਉਹਦਾ ਸ਼ੁਕਰਾਨਾ ਕਰ ਸਕਦੇ ਹਾਂ, ਜਿੰਨਾ ਵੀ ਅਸੀਂ ਇਨਸਾਨੀਅਤ ਦੇ ਲਈ ਸਾਡੇ ਮਨ ਦੇ ਵਿੱਚ ਦਇਆ ਆ ਸਕਦੀ ਆ। ਇਸ ਤਰ੍ਹਾਂ ਬਾਬਾ ਫਰੀਦ ਜੀ ਕਹਿੰਦੇ ਨੇ ਨਾ ਕਿ ਜੇ ਮੈਂ ਪਰਮੇਸ਼ਰ ਨੂੰ ਪਾਉਣਾ ਚਾਹੁੰਦਾ ਤਾਂ ਮੈਂ ਕਿਸੇ ਦਾ ਹਿਰਦਾ ਨਾ ਦੁਖਾਵਾਂ, ਸਾਰਿਆਂ ਨਾਲ ਪ੍ਰੇਮ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿੰਨੀ ਪਿਆਰੀ ਬਾਣੀ ਆ, ਕਿਸ ਤਰ੍ਹਾਂ ਸਾਨੂੰ ਪਾਤਸ਼ਾਹ ਨੇ ਸਮਝਾਇਆ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।